ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਵਿਸਰ ਨਾਹਿ ਦੁਤਾਰ, ਆਪਣਾ ਨਾਮ ਦੇਹੋ। ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰਾ, ਜਮਦੂਤ ਨ ਆਵੈ ਨੇਰਾ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਨਾਲ ਨਰਾਇਣ ਮੇਰਾ, ਜਮਦੂਤ ਨਾ ਆਵੈ ਨੇਰਾ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਵਡਾਰੇ ਸਗਲੇ। ਦਾਸ ਕੋ ਸੁਮਤ ਦੀਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ। ਜਿਨ ਸਗਲੇ ਰੋਗ ਮਿਟਾਏ। ਪ੍ਰਭ ਸਗਲੇ ਥਾਨ ਵਸਾਏ। ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ। ਜਿਨ ਸਗਲੇ ਰੋਗ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰਾ, ਜਮ ਦੂਤ ਨਾ ਆਵੇ ਨੇਰਾ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਅਸ ਕਿਰਪਾਨ ਖੰਡ ਖੜਗ, ਤੁਬਗ ਤਵਰ ਅਰ ਤੀਰ। ਸਾਹਿਬ ਸਰੋਹੀ ਸਾਇਥੀ, ਜੈ ਹਮਾਰੇ ਪੀਰ। ਸਾਹਿਬ ਸਰੋਹੀ ਸਾਇਥੀ, ਜੈ ਹਮਾਰੇ ਪੀਰ। ਵਾਹਿਗੁਰੂ ਜੀ, ਸਵਈਆ। ਰਨ ਮੈਂ ਦਸ ਲਸ ਹਨੇ ਪੁਨ ਜਸ਼, ਜੱਲਾ ਧਿਪ ਕੋ ਭਟ ਲਸ਼ਕ ਮਾਰਿਓ। ਰਨ ਮੈਂ ਦਸ ਲਸ਼ ਹਨੇ ਪੁਨ ਜਸ਼, ਜੱਲਾ ਧਿਪ ਕੋ ਭਟ ਲਸ਼ਕ ਮਾਰਿਓ। ਇੰਦਰ ਕੇ ਸੂਰ ਹਨੇ ਅਗਣ ਕਬ ਸਿਆਮ ਪਨੇ, ਸੋ ਨਹੀਂ ਨਿਰਪ ਹਾਰਿਓ। ਸਾਧ ਕੋ ਮੁਸਲੀ ਧਰ ਕੋ, ਬਸ ਦੇਵੈ ਕੋ ਕਰ ਮੂਰਛ ਡਾਰਿਓ। ਆਜ ਗਇਓ ਜਮ ਔਰ ਮਚੀ, ਪਦ ਕਾਹੂ ਨ ਹਾਥ ਥੀ ਜਾਰ ਸੰਭਾਰਿਓ। ਦੋਹਰਾ। ਜਬ ਭੂਪਤ ਏਤੋ ਕੀਓ ਜੁਧ ਕ੍ਰੁੱਧ ਕੇ ਸਾਥ, ਤਬ ਬਿਰਜਪਤ ਆਵਤ ਭਇਓ ਧਨਖ ਬਾਨ ਲੈ ਹਾਥ। ਜਬ ਭੂਪਤ ਏਤੋ ਕੀਓ ਜੁਧ ਕ੍ਰੁੱਧ ਕੈ ਸਾਥ, ਤਬ ਬਿਰਜਪਤ ਆਵਤ ਭਇਓ ਧਨਖ ਬਾਨ ਲੈ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।